ਲੋਹੜੀ ਦਾ ਤਿਉਹਾਰ ਪੰਜਾਬ ਭਰ ਦੇ ਵਿੱਚ ਹਰ ਸਾਲ ਬੜੇ ਉਤਸ਼ਾਹ ਅਤੇ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ। ਲੋਹੜੀ ਦੇ ਮੌਕੇ ਨਵੇਂ ਵਿਆਹੇ ਜੋੜਿਆਂ ਅਤੇ ਨਵਜਾਤ ਬੱਚਿਆਂ ਦੀ ਲੋਹੜੀ ਵੰਡੀ ਜਾਂਦੀ ਹੈ, ਜਿਸ ਨਾਲ ਘਰਾਂ ਵਿੱਚ ਖੁਸ਼ੀਆਂ ਦਾ ਮਾਹੌਲ ਬਣਦਾ ਹੈ। ਇਸ ਦੇ ਨਾਲ ਹੀ ਨੌਜਵਾਨ ਵਰਗ ਲਈ ਲੋਹੜੀ ਦਾ ਸਭ ਤੋਂ ਵੱਡਾ ਆਕਰਸ਼ਣ ਪਤੰਗਬਾਜ਼ੀ ਹੁੰਦੀ ਹੈ। ਲੋਹੜੀ ਦੇ ਦਿਨਾਂ ਦੇ ਵਿੱਚ ਪਤੰਗਬਾਜ਼ੀ ਦਾ ਜਨੂੰਨ ਇਸ ਕਦਰ ਵੱਧ ਜਾਂਦਾ ਹੈ ਕਿ ਛੱਤਾਂ ਉੱਤੇ ਖੁੱਲ੍ਹੇ ਮੈਦਾਨਾਂ ਦੇ ਵਿੱਚ ਰੰਗ ਬਰੰਗੀਆਂ ਪਤੰਗਾਂ ਅਸਮਾਨ ਨੂੰ ਸਜਾ ਦਿੰਦੀਆਂ ਨੇ। ਨੌਜਵਾਨਾਂ ਨੇ ਇਸ ਸ਼ੌਂਕ ਨੂੰ ਦੇਖਦਿਆਂ ਹੋਏ ਪਤੰਗ ਬਣਾਉਣ ਵਾਲੇ ਕਾਰੀਗਰ ਕਈ ਦਿਨ ਪਹਿਲਾਂ ਹੀ ਤਿਆਰੀਆਂ ਵਿੱਚ ਜੁਟ ਜਾਂਦੇ ਨੇ। ਹਰ ਸਾਲ ਬਾਜ਼ਾਰ ਦੇ ਵਿੱਚ ਵੱਖ-ਵੱਖ ਡਿਜ਼ਾਈਨਾਂ ਅਤੇ ਨਵੀਂ ਸੋਚ ਦੇ ਨਾਲ ਬਣੀਆਂ ਪਤੰਗਾਂ ਦੀ ਖਾਸ ਮੰਗ ਰਹਿੰਦੀ ਹੈ, ਜਿਸ ਕਾਰਨ ਕਾਰੀਗਰ ਹਰ ਵਾਰ ਕੁਝ ਨਵਾਂ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਿਛਲੇ ਸਾਲ ਬਾਜ਼ਾਰ ਦੇ ਵਿੱਚ ਪਾਕਿਸਤਾਨੀ ਡਿਜ਼ਾਈਨ ਵਾਲੀਆਂ ਪਤੰਗਾਂ ਦੀ ਕਾਫੀ ਮੰਗ ਰਹੀ ਸੀ, ਜਦਕਿ ਉਸ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਵਾਲੀਆਂ ਪਤੰਗਾਂ ਲੋਕਾਂ ਦੀ ਪਹਿਲੀ ਪਸੰਦ ਬਣੀਆਂ ਰਹੀਆਂ। ਇਸ ਸਾਲ ਲੋਹੜੀ ਤੋਂ ਪਹਿਲਾਂ ਹੀ ਪਤੰਗਾਂ ਦੇ ਬਾਜ਼ਾਰ ਦੇ ਵਿੱਚ ਇੱਕ ਨਵਾਂ ਰੁਝਾਨ ਦੇਖਣ ਨੂੰ ਮਿਲ ਰਿਹਾ ਹੈ। ਵੱਡੀਆਂ ਪਤੰਗਾਂ ਬਣਾਉਣ ਦੇ ਮਾਹਿਰ ਕਾਰੀਗਰ ਮਨੀਸ਼ ਵੱਲੋਂ ਇਸ ਸਾਲ ਦਸ ਤੋਂ ਬਾਰਾਂ ਫੁੱਟ ਤੱਕ ਦੀਆਂ ਪਤੰਗਾਂ ਤਿਆਰ ਕੀਤੀਆਂ ਗਈਆਂ। ਇਸ ਦੇ ਨਾਲ ਹੀ ਵੱਖ-ਵੱਖ ਦੇਸ਼ਾਂ ਦੇ ਨਕਸ਼ਿਆਂ ਵਾਲੀਆਂ ਪਤੰਗਾਂ ਦੀ ਮੰਗ ਵੀ ਕਾਫੀ ਵਧੀ ਹੈ। ਕਈ ਲੋਕ ਆਪਣੀ ਪਤੰਗਾਂ ਉੱਤੇ ਆਪਣੇ ਚਹੇਤਿਆਂ ਦੇ ਨਾਮ ਲਿਖਵਾਉਣ ਦੇ ਲਈ ਵੀ ਕਾਰੀਗਰਾਂ ਨਾਲ ਸੰਪਰਕ ਕਰ ਰਹੇ ਨੇ, ਜਿਸ ਨਾਲ ਲੋਹੜੀ ਦਾ ਤਿਉਹਾਰ ਹੋਰ ਵੀ ਖਾਸ ਬਣਦਾ ਨਜ਼ਰ ਆ ਰਿਹਾ ਹੈ।
ਮੈਂ ਬਬਲੂ ਕਾਈਟ ਮੇਕਰ, ਜੋ ਕਿ ਪਠਾਨਕੋਟ ਦੇ ਵਿੱਚ ਰਹਿੰਦਾ ਹਾਂ, ਅਤੇ ਮੈਂ ਪੰਦਰਾਂ ਸਾਲਾਂ ਤੋਂ ਤਕਰੀਬਨ ਗੁੱਡਿਆਂ ਦਾ ਕੰਮ ਜਿਹੜਾ ਕਾਰੋਬਾਰ ਕਰ ਰਿਹਾ ਹਾਂ ਅਤੇ ਕਾਫੀ ਜ਼ਿਆਦਾ ਗੁੱਡੇ ਬਣਾ ਰਿਹਾ ਅਤੇ ਕਾਫੀ ਲੋਕ ਮੇਰੇ ਕੋਲ ਗੁੱਡੇ ਬਣਵਾਉਣ ਆਉਂਦੇ ਆ। ਅਤੇ ਅੱਜ ਕੱਲ੍ਹ ਜਿਹੜਾ ਟ੍ਰੈਂਡਿੰਗ ਦਾ ਗੁੱਡੇ ਚੱਲ ਰਹੇ ਆ, ਉਹ ਚੱਲ ਰਹੇ ਆ ਪਾਕਿਸਤਾਨੀ ਪਤੰਗਾਂ ਹੋ ਗਈਆਂ ਜਾਂ ਅਲੱਗ-ਅਲੱਗ ਫਲੈਗ ਦੇ ਗੁੱਡੇ ਹੋ ਗਏ, ਉਹ ਬਣਵਾਏ ਜਾਂਦੇ ਆ ਅਤੇ ਕਾਫੀ ਜ਼ਿਆਦਾ ਨਾਮ ਵਾਲੇ ਗੁੱਡੇ ਜਿਹੜੇ ਆ, ਉਹ ਮੇਰੇ ਕੋਲ ਬਣਵਾਏ ਜਾਂਦੇ ਆ। ਅਤੇ ਗੁੱਡਾ ਜਿਹੜਾ ਮੇਰੇ ਕੋਲ ਬਣਾਇਆ ਜਾਂਦਾ, ਜ਼ਿਆਦਾ ਤੋਂ ਜ਼ਿਆਦਾ ਬਾਰਾਂ ਤਾਵੀ ਤੱਕ ਗੁੱਡੇ ਮੈਂ ਬਣਾ ਕੇ ਦੇ ਕਰਨਾ। ਅਤੇ ਤੁਸੀਂ ਹਰ ਤਰ੍ਹਾਂ ਦਾ ਗੁੱਡਾ ਬਣਵਾ ਵੀ ਸਕਦੇ ਹੋ ਅਤੇ ਮੇਰੇ ਨਾਲ ਕੰਟੈਕਟ ਵੀ ਕਰ ਸਕਦੇ ਹੋ। ਅਤੇ ਹੋਰ ਜੇ ਇਸ ਗੁੱਡਿਆਂ ਨੂੰ ਬਣਾਉਣ ਲਈ ਇਹ ਇਹ ਬਣਾਇਆ ਤਾਂ ਚਲੋ ਅਸੀਂ ਦਿੰਦੇ ਹੀ ਹਾਂ। ਅਤੇ ਜੇ ਡੋਰ ਦੀ ਗੱਲ ਕਰੀਏ, ਡੋਰ ਦੀ ਅੱਜ ਕੱਲ੍ਹ ਬਹੁਤ ਵਧੀਆ ਡੋਰਾਂ ਆਈਆਂ ਹੋਈਆਂ। ਮਾਝਾ ਡੋਰ ਬਾਰਾਂ ਤਾਰੀ, ਸੋਲਾਂ ਤਾਰੀ ਤੱਕ ਡੋਰ ਆਈ ਹੋਈ ਆ, ਮਾਰਕੀਟ 'ਚ ਅਵੇਲੇਬਲ ਹੈਗੀ ਆ। ਉਸੇ ਡੋਰ ਨਾਲ ਹੀ ਪਤੰਗ ਉਡਾਉਣੇ ਚਾਹੀਦੇ ਆ। ਅਤੇ ਤੁਸੀਂ ਦੇਖਿਆ ਹੀ ਆ, ਕਾਫੀ ਸਾਲਾਂ ਤੋਂ ਚਾਈਨੀ ਡੋਰ ਜਿਹੜੀ ਆ ਗਈ ਆ, ਉਹਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਵੀ ਹੋ ਰਿਹਾ ਆ। ਆਪਣੇ ਲੋਕਲ ਹੀ ਦੇਖਿਆ ਜਾਏ, ਲੋਕਲ ਹੀ ਕਾਫੀ ਨੁਕਸਾਨ ਹੋ ਜਾਂਦਾ ਅਤੇ ਕਿੰਨੇ ਲੋਕਾਂ ਦੀ ਜਾਨ ਵੀ ਜਾ ਚੁੱਕੀ ਉਹਦੇ ਨਾਲ। ਅਸੀਂ ਚਾਹੁੰਦੇ ਹਾਂ ਕਿ ਮਾਝਾ ਡੋਰ ਹੀ ਵਰਤੀ ਜਾਏ ਅਤੇ ਜਿਹਦੇ ਨਾਲ ਸਾਰੇ ਬੱਚੇ ਆਸਾਨੀ ਨਾਲ ਗੁੱਡੇ ਉਡਾਏ ਜਾਣ।
ਕਿੰਨੀ ਹਾਈਟ ਤੱਕ ਗੁੱਡਾ ਬਣਾਇਆ ਤੁਸੀਂ?
ਸਰ, ਮੈਂ ਦਸ ਫੁੱਟ ਤੱਕ ਗੁੱਡਾ ਜਿਹੜਾ ਬਣਾ ਚੁੱਕਿਆ ਇਸ ਟਾਈਮ ਅਤੇ ਹੁਣ ਵੀ ਬਣੇ ਇਸ ਟਾਈਮ ਮੇਰੇ ਕੋਲ ਪਏ ਹੋਏ ਆ ਅਤੇ ਪੌਣੀ ਗੁੱਡੀ ਤੋਂ ਲੈ ਕੇ ਬਾਰਾਂ ਤਾਵੀ ਤੱਕ ਗੁੱਡੀ ਜਿਹੜੀ ਮੈਂ ਬਣਾ ਕੇ ਰੱਖੀ ਹੋਈ ਹੈ ਇਸ ਟਾਈਮ 'ਤੇ।
ਲੋਕਾਂ 'ਚ ਕਿੱਦਾਂ ਰੁਝਾਨ ਹੈ ਇਸ ਲਈ ਗੁੱਡੀਆਂ ਦਾ?
ਲੋਕਾਂ ਦਾ ਬਹੁਤ ਵਧੀਆ ਰੁਝਾਨ ਹੈਗਾ। ਲੋਕ ਤਾਂ ਮੇਰੇ ਕੋਲ ਰਾ ਪਤਾ ਨਹੀਂ ਅਨਨੋਨ ਨੰਬਰ, ਮੇਰੇ ਕੋਲ ਰੋਜ਼ ਦੇ ਪੰਜਾਹ ਸੌ ਨੰਬਰ ਜਿਹੜੇ ਡੇਲੀ ਦੇ ਡੇਲੀ ਅਨਨੋਨ ਨੰਬਰ ਤੋਂ ਮੈਨੂੰ ਫੋਨ ਆ ਰਹੇ ਆ ਅਤੇ ਕਾਫੀ ਜ਼ਿਆਦਾ ਗੁੱਡੇ ਬਣਾ ਕੇ ਮੈਂ ਸੇਲ ਕਰ ਚੁੱਕਿਆ ਹਾਂ।
ਇਸ ਵਾਰੀ ਦੋਨੋਂ ਤਿਉਹਾਰ ਨੇੜੇ ਆ, ਲੋਹੜੀ ਦਾ ਵੀ ਹੈ ਤੇ ਬਸੰਤ ਵੀ। ਕੀ
ਹਾਂਜੀ ਹਾਂਜੀ, ਲੋਹੜੀ ਦਾ ਤਿਉਹਾਰ ਪਤਾ ਹੀ ਆ ਕਿ ਤੇਰਾਂ ਤਰੀਕ ਨੂੰ ਮਨਾਇਆ ਜਾਂਦਾ ਆ ਤੇ ਇਸੇ ਤਰ੍ਹਾਂ ਹੀ ਇਸ ਵਾਰੀ ਗੈਪ ਵੀ ਬਹੁਤ ਘੱਟ ਪਿਆ ਬਸੰਤ ਦੇ ਵਿੱਚ। ਤੇਈ ਤਰੀਕ ਨੂੰ ਬਸੰਤ ਵੀ ਆ ਚੁੱਕੀ ਆ ਤੇ ਬਹੁਤ ਵਧੀਆ ਤਿਉਹਾਰ ਆ, ਉਹ ਵੀ ਸਾਰੇ ਲੋਕ ਸ਼ੌਕੀਨ ਨਾਲ ਮਨਾਉਂਦੇ ਆ ਤੇ ਸਾਰੇ ਬੰਦੇ ਨੂੰ ਆ ਕੇ ਮਨਵਾਉਣਾ ਵੀ ਚਾਹੀਦਾ ਆ। ਤੇ ਇਸ ਲਈ ਬਸੰਤ ਚਲੋ ਪਠਾਨਕੋਟ ਵਿੱਚ ਵੀ ਵਧੀਆ ਇਸ ਤਰੀਕੇ ਨਾਲ ਇਸ ਵਾਰੀ ਮਨਾਏਗੀ। ਤੇ ਦੂਸਰਾ, ਮੇਰੀ ਜਿਹੜੀ ਸ਼ੋਪ ਲੱਗਦੀ ਆ, ਉਹ ਸੁਜਾਨਪੁਰ ਪੰਜ ਨੰਬਰ ਦੁਕਾਨ ਉੱਥੇ ਹੈਗੀ ਆ, ਉੱਥੇ ਲੱਗਦੀ ਹੈ।
ਦੇਖੋ ਲੱਕੀ ਸਰੋਜ ਦੀ ਰਿਪੋਰਟ।